ਲਓ ਜੀ, ਗੁਰਮੀਤ ਰਾਮ ਰਹੀਮ ਨੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਆਪਣੇ ਡੇਰਾ ਪ੍ਰੇਮੀਆਂ ਦੇ ਵਾਸਤੇ 18ਵੀਂ ਚਿੱਠੀ ਜਾਰੀ ਕਰ ਦਿੱਤੀ ਹੈ। ਜੀ ਹਾਂ, ਜਿਸ ਦੇ ਵਿੱਚ ਉਹਨਾਂ ਨੇ ਮੁੜ ਤੋਂ ਆਪਣੇ ਆਪ ਨੂੰ ਜਿਹੜਾ ਕਿ ਗੁਰੂ ਦੱਸਿਆ। ਉਹਨਾਂ ਕਿਹਾ ਕਿ ਮੈਂ ਤੁਹਾਡਾ ਗੁਰੂ ਸੀ, ਗੁਰੂ ਹਾਂ ਤੇ ਗੁਰੂ ਰਹਾਂਗਾ। ਸੋ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜੇਲ੍ਹ ਦੇ ਵਿੱਚੋਂ 17 ਚਿੱਠੀਆਂ ਗੁਰਮੀਤ ਰਾਮ ਰਹੀਮ ਨੇ ਜਾਰੀ ਕੀਤੀਆਂ ਸਨ ਆਪਣੀਆਂ ਸੰਗਤਾਂ ਦੇ ਵਾਸਤੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਕੋਈ ਨਾ ਕੋਈ ਸੰਦੇਸ਼ ਜ਼ਰੂਰ ਦਿੰਦੇ ਨੇ, ਜਿਹਦੇ ਚੱਲਦੇ ਇਸ ਵਾਰ ਵੀ 18ਵੀਂ ਚਿੱਠੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਡੇਰਾ ਪ੍ਰੇਮੀਆਂ ਨੂੰ ਲੈ ਕੇ ਸੰਦੇਸ਼ ਜਾਰੀ ਕੀਤੇ ਨੇ। ਜਦੋਂ ਵੀ ਕੋਈ ਡੇਰਾ ਪ੍ਰੇਮੀ ਦੇ ਲਈ ਇਹ ਜਿਹੜੀ ਚਿੱਠੀ ਜਾਰੀ ਹੁੰਦੀ ਹੈ ਤਾਂ ਉਸ ਦੇ ਲਈ ਹਮੇਸ਼ਾ ਹੀ ਜਿਹੜਾ ਕਿ ਰਾਮ ਰਹੀਮ ਦੇ ਸੰਦੇਸ਼ਾਂ ਨੂੰ ਡੇਰਾ ਪ੍ਰੇਮੀਆਂ ਦੇ ਵੱਲੋਂ ਮੰਨਿਆ ਜਾਂਦਾ ਹੈ। ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਕਿ ਆਖਰ ਚਿੱਠੀ ਦੇ ਵਿੱਚ ਕੀ ਕੁਝ ਲਿਖਿਆ ਗੁਰਮੀਤ ਰਾਮ ਰਹੀਮ ਨੇ। ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਬੰਦ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੇ 18ਵੀਂ ਚਿੱਠੀ ਭੇਜੀ। ਇਸ ਚਿੱਠੀ 'ਚ ਪੁਰਾਣੀਆਂ ਚਿੱਠੀਆਂ ਵਾਂਗ ਹੀ ਇੱਕ ਵਾਰ ਮੁੜ ਡੇਰਾ ਮੁਖੀ ਨੇ ਖੁਦ ਦੇ ਹੀ ਗੁਰੂ ਹੋਣ ਤੇ ਰਹਿਣ ਦਾ ਦਾਅਵਾ ਕੀਤਾ ਹੈ। ਡੇਰਾ ਮੁਖੀ ਨੇ ਆਪਣੇ ਗੁਰੂ ਸ਼ਾਹ ਸਤਨਾਮ ਮਹਾਰਾਜ ਦੇ ਜਨਮ ਦਿਹਾੜੇ ਦੇ ਮਹੀਨੇ MSG ਅਵਤਾਰ ਮਹੀਨੇ ਤੇ ਨਵੇਂ ਸਾਲ ਦੀ ਵਧਾਈ ਦਿੰਦਿਆਂ 161ਵਾਂ ਮਨੁੱਖਤਾ ਕਾਰਜ ਸਹਾਰਾ ਏ ਇਨਸਾਂ ਸ਼ੁਰੂ ਕਰਵਾਇਆ। ਉਸਨੇ ਲਿਖਿਆ ਕਿ ਤੁਹਾਡੇ ਗੁਰੂ ਅਸੀਂ ਸਾਂ, ਅਸੀਂ ਹਾਂ ਤੇ ਅਸੀਂ ਹੀ ਰਹਾਂਗੇ। ਤੁਹਾਡੇ ਆਸ-ਪਾਸ ਕੋਈ ਮੰਦਬੁੱਧੀ ਦਿਵਿਆਂਗ ਘੁੰਮ ਰਿਹਾ ਹੋਵੇ ਤਾਂ ਉਸਦਾ ਇਲਾਜ ਕਰਵਾ ਕੇ ਉਸਦੇ ਅਤੇ ਉਸ ਨੂੰ ਘਰ ਪਹੁੰਚਾਇਆ ਜਾਵੇ। ਇਹ ਸੇਵਾ ਤੁਸੀਂ ਕਰ ਰਹੇ ਹੋ ਤੇ ਇਸ ਨੂੰ ਹੋਰ ਜ਼ੋਰ ਨਾਲ ਕਰੋ। ਆਉਣ ਵਾਲਾ ਜਨਮ ਦਿਹਾੜਾ ਮਹੀਨਾ MSG ਦਾ ਤੇ ਨਵੇਂ ਸਾਲ ਦੇ ਪਹਿਲੇ ਦਿਨ ਤੁਸੀਂ ਮਿਲ ਕੇ ਮਨੁੱਖਤਾ ਦੀ ਭਲਾਈ ਲਈ ਇੱਕ ਨਵਾਂ ਕਾਰਜ ਸ਼ੁਰੂ ਕਰੋ। ਜਿਨ੍ਹਾਂ ਗਰੀਬ ਪਰਿਵਾਰਾਂ ਜਾਂ ਮੁਖੀ ਜਾਂ ਇੱਕ ਹੀ ਬੇਟਾ ਜਾਂ ਬੇਟੀ ਦੀ ਨਸ਼ੇ ਕਾਰਨ ਮੌਤ ਹੋ ਗਈ ਹੋਵੇ, ਅਸੀਂ ਸਾਰੇ ਮਿਲ ਕੇ ਉਹਨਾਂ ਦੇ ਘਰ ਜਾਓ ਤੇ ਉਹਨਾਂ ਦੀ ਆਰਥਿਕ ਮਦਦ ਕਰਕੇ ਉਹਨਾਂ ਦਾ ਦੁੱਖ ਵੰਡਾਓ। ਇਸ ਮੁਹਿੰਮ ਦਾ ਨਾਂ ਹੋਵੇਗਾ ਸਹਾਰਾ ਏ ਇਨਸਾਂ। ਸੋ ਚਿੱਠੀ ਦੇ ਵਿੱਚ ਇਹ ਸੰਦੇਸ਼ ਜਿਹੜਾ ਕਿ ਡੇਰਾ ਪ੍ਰੇਮੀਆਂ ਨੂੰ ਦਿੱਤਾ ਗਿਆ। Bureau report, Harf Punjab TV. ਸੋ ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਦੀ ਇਹ 18ਵੀਂ ਚਿੱਠੀ ਆ, ਜਦੋਂ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੋਣ ਤੋਂ ਬਾਅਦ ਮੁੜ ਤੋਂ ਆਪਣੇ ਪ੍ਰੇਮੀਆਂ ਵਾਸਤੇ, ਆਪਣੀ ਸਾਧ ਸੰਗਤ ਵਾਸਤੇ ਜਾਰੀ ਕੀਤੀ ਗਈ ਹੋਵੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਆਪਣੇ ਪ੍ਰੇਮੀਆਂ ਨੂੰ ਪਿਆਰ ਕਰਨ ਦੀ ਗੱਲ ਵੀ ਕਰਦੇ ਨੇ ਤੇ ਨਾਲ ਹੀ। ਸੋ ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਦੀ ਇਹ 18ਵੀਂ ਚਿੱਠੀ ਆ, ਜਦੋਂ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੋਣ ਤੋਂ ਬਾਅਦ ਮੁੜ ਤੋਂ ਆਪਣੇ ਪ੍ਰੇਮੀਆਂ ਵਾਸਤੇ, ਆਪਣੀ ਸਾਧ ਸੰਗਤ ਵਾਸਤੇ ਜਾਰੀ ਕੀਤੀ ਗਈ ਹੋਵੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਆਪਣੇ ਪ੍ਰੇਮੀਆਂ ਨੂੰ ਪਿਆਰ ਕਰਨ ਦੀ ਗੱਲ ਵੀ ਕਰਦੇ ਨੇ ਤੇ ਨਾਲ ਹੀ ਕਿਹਾ ਜਾਂਦਾ ਕਿ ਉਹਨਾਂ ਵੱਲੋਂ ਜੋ ਵੀ ਸੰਦੇਸ਼ ਜਾਰੀ ਕੀਤੇ ਜਾਂਦੇ ਨੇ, ਉਹਨਾਂ ਦੇ ਪ੍ਰੇਮੀ ਹੱਸ ਕੇ ਉਹਨਾਂ ਸੰਦੇਸ਼ ਦੀ ਪਾਲਣਾ ਕਰਦੇ ਨੇ। Bureau report, Harf Punjab TV. ਲਓ ਜੀ, ਗੁਰਮੀਤ ਰਾਮ ਰਹੀਮ ਨੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਆਪਣੇ ਡੇਰਾ ਪ੍ਰੇਮੀਆਂ ਦੇ ਵਾਸਤੇ 18ਵੀਂ ਚਿੱਠੀ ਜਾਰੀ ਕਰ ਦਿੱਤੀ ਹੈ। ਜੀ ਹਾਂ, ਜਿਸ ਦੇ ਵਿੱਚ ਉਹਨਾਂ ਨੇ ਮੁੜ ਤੋਂ ਆਪਣੇ ਆਪ ਨੂੰ ਜਿਹੜਾ ਕਿ ਗੁਰੂ ਦੱਸਿਆ।
ਉਹਨਾਂ ਕਿਹਾ ਕਿ ਮੈਂ ਤੁਹਾਡਾ ਗੁਰੂ ਸੀ, ਗੁਰੂ ਹਾਂ ਤੇ ਗੁਰੂ ਰਹਾਂਗਾ। ਸੋ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜੇਲ੍ਹ ਦੇ ਵਿੱਚੋਂ 17 ਚਿੱਠੀਆਂ ਗੁਰਮੀਤ ਰਾਮ ਰਹੀਮ ਨੇ ਜਾਰੀ ਕੀਤੀਆਂ ਸਨ ਆਪਣੀਆਂ ਸੰਗਤਾਂ ਦੇ ਵਾਸਤੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਕੋਈ ਨਾ ਕੋਈ ਸੰਦੇਸ਼ ਜ਼ਰੂਰ ਦਿੰਦੇ ਨੇ, ਜਿਹਦੇ ਚੱਲਦੇ ਇਸ ਵਾਰ ਵੀ 18ਵੀਂ ਚਿੱਠੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਡੇਰਾ ਪ੍ਰੇਮੀਆਂ ਨੂੰ ਲੈ ਕੇ ਸੰਦੇਸ਼ ਜਾਰੀ ਕੀਤੇ ਨੇ। ਜਦੋਂ ਵੀ ਕੋਈ ਡੇਰਾ ਪ੍ਰੇਮੀ ਦੇ ਲਈ ਇਹ ਜਿਹੜੀ ਚਿੱਠੀ ਜਾਰੀ ਹੁੰਦੀ ਆ, ਤਾਂ ਉਸ ਦੇ ਲਈ ਹਮੇਸ਼ਾ ਹੀ ਜਿਹੜਾ ਕਿ ਰਾਮ ਰਹੀਮ ਦੇ ਸੰਦੇਸ਼ਾਂ ਨੂੰ ਡੇਰਾ ਪ੍ਰੇਮੀਆਂ ਦੇ ਵੱਲੋਂ ਮੰਨਿਆ ਜਾਂਦਾ ਹੈ। ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਕਿ ਆਖਰ ਚਿੱਠੀ ਦੇ ਵਿੱਚ ਕੀ ਕੁਝ ਲਿਖਿਆ ਗੁਰਮੀਤ ਰਾਮ ਰਹੀਮ ਨੇ। ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਬੰਦ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੇ 18ਵੀਂ ਚਿੱਠੀ ਭੇਜੀ। ਇਸ ਚਿੱਠੀ 'ਚ ਪੁਰਾਣੀਆਂ ਚਿੱਠੀਆਂ ਵਾਂਗ ਹੀ ਇੱਕ ਵਾਰ ਮੁੜ ਡੇਰਾ ਮੁਖੀ ਨੇ ਖੁਦ ਦੇ ਹੀ ਗੁਰੂ ਹੋਣ ਤੇ ਰਹਿਣ ਦਾ ਦਾਅਵਾ ਕੀਤਾ ਹੈ। ਡੇਰਾ ਮੁਖੀ ਨੇ ਆਪਣੇ ਗੁਰੂ ਸ਼ਾਹ ਸਤਨਾਮ ਮਹਾਰਾਜ ਦੇ ਜਨਮ ਦਿਹਾੜੇ ਦੇ ਮਹੀਨੇ MSG ਅਵਤਾਰ ਮਹੀਨੇ ਤੇ ਨਵੇਂ ਸਾਲ ਦੀ ਵਧਾਈ ਦਿੰਦਿਆਂ 161ਵਾਂ ਮਨੁੱਖਤਾ ਕਾਰਜ ਸਹਾਰਾ ਏ ਇਨਸਾਂ ਸ਼ੁਰੂ ਕਰਵਾਇਆ। ਉਸਨੇ ਲਿਖਿਆ ਕਿ ਤੁਹਾਡੇ ਗੁਰੂ ਅਸੀਂ ਸਾਂ, ਅਸੀਂ ਹਾਂ ਤੇ ਅਸੀਂ ਹੀ ਰਹਾਂਗੇ। ਤੁਹਾਡੇ ਆਸ-ਪਾਸ ਕੋਈ ਮੰਦਬੁੱਧੀ ਦਿਵਿਆਂਗ ਘੁੰਮ ਰਿਹਾ ਹੋਵੇ ਤਾਂ ਉਸਦਾ ਇਲਾਜ ਕਰਵਾ ਕੇ ਉਸਦੇ ਅਤੇ ਉਸ ਨੂੰ ਘਰ ਪਹੁੰਚਾਇਆ ਜਾਵੇ। ਇਹ ਸੇਵਾ ਤੁਸੀਂ ਕਰ ਰਹੇ ਹੋ ਤੇ ਇਸ ਨੂੰ ਹੋਰ ਜ਼ੋਰ ਨਾਲ ਕਰੋ। ਆਉਣ ਵਾਲਾ ਜਨਮ ਦਿਹਾੜਾ ਮਹੀਨਾ MSG ਦਾ ਤੇ ਨਵੇਂ ਸਾਲ ਦੇ ਪਹਿਲੇ ਦਿਨ ਤੁਸੀਂ ਮਿਲ ਕੇ ਮਨੁੱਖਤਾ ਦੀ ਭਲਾਈ ਲਈ ਇੱਕ ਨਵਾਂ ਕਾਰਜ ਸ਼ੁਰੂ ਕਰੋ। ਜਿਨ੍ਹਾਂ ਗਰੀਬ ਪਰਿਵਾਰਾਂ ਜਾਂ ਮੁਖੀ ਜਾਂ ਇੱਕ ਹੀ ਬੇਟਾ ਜਾਂ ਬੇਟੀ ਦੀ ਨਸ਼ੇ ਕਾਰਨ ਮੌਤ ਹੋ ਗਈ ਹੋਵੇ, ਅਸੀਂ ਸਾਰੇ ਮਿਲ ਕੇ ਉਹਨਾਂ ਦੇ ਘਰ ਜਾਓ ਤੇ ਉਹਨਾਂ ਦੀ ਆਰਥਿਕ ਮਦਦ ਕਰਕੇ ਉਹਨਾਂ ਦਾ ਦੁੱਖ ਵੰਡਾਓ। ਇਸ ਮੁਹਿੰਮ ਦਾ ਨਾਂ ਹੋਵੇਗਾ ਸਹਾਰਾ ਏ ਇਨਸਾਂ। ਸੋ ਚਿੱਠੀ ਦੇ ਵਿੱਚ ਇਹ ਸੰਦੇਸ਼ ਜਿਹੜਾ ਕਿ ਡੇਰਾ ਪ੍ਰੇਮੀਆਂ ਨੂੰ ਦਿੱਤਾ ਗਿਆ। Bureau report, Harf Punjab TV. ਸੋ ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਦੀ ਇਹ 18ਵੀਂ ਚਿੱਠੀ ਆ, ਜਦੋਂ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੋਣ ਤੋਂ ਬਾਅਦ ਮੁੜ ਤੋਂ ਆਪਣੇ ਪ੍ਰੇਮੀਆਂ ਵਾਸਤੇ, ਆਪਣੀ ਸਾਧ ਸੰਗਤ ਵਾਸਤੇ ਜਾਰੀ ਕੀਤੀ ਗਈ ਹੋਵੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਆਪਣੇ ਪ੍ਰੇਮੀਆਂ ਨੂੰ ਪਿਆਰ ਕਰਨ ਦੀ ਗੱਲ ਵੀ ਕਰਦੇ ਨੇ ਤੇ ਨਾਲ ਹੀ। ਸੋ ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਦੀ ਇਹ 18ਵੀਂ ਚਿੱਠੀ ਆ, ਜਦੋਂ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੋਣ ਤੋਂ ਬਾਅਦ ਮੁੜ ਤੋਂ ਆਪਣੇ ਪ੍ਰੇਮੀਆਂ ਵਾਸਤੇ, ਆਪਣੀ ਸਾਧ ਸੰਗਤ ਵਾਸਤੇ ਜਾਰੀ ਕੀਤੀ ਗਈ ਹੋਵੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਆਪਣੇ ਪ੍ਰੇਮੀਆਂ ਨੂੰ ਪਿਆਰ ਕਰਨ ਦੀ ਗੱਲ ਵੀ ਕਰਦੇ ਨੇ ਤੇ ਨਾਲ ਹੀ ਕਿਹਾ ਜਾਂਦਾ ਕਿ ਉਹਨਾਂ ਵੱਲੋਂ ਜੋ ਵੀ ਸੰਦੇਸ਼ ਜਾਰੀ ਕੀਤੇ ਜਾਂਦੇ ਨੇ, ਉਹਨਾਂ ਦੇ ਪ੍ਰੇਮੀ ਹੱਸ ਕੇ ਉਹਨਾਂ ਸੰਦੇਸ਼ ਦੀ ਪਾਲਣਾ ਕਰਦੇ ਨੇ। Bureau report, Harf Punjab TV. ਲਓ ਜੀ, ਗੁਰਮੀਤ ਰਾਮ ਰਹੀਮ ਨੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਆਪਣੇ ਡੇਰਾ ਪ੍ਰੇਮੀਆਂ ਦੇ ਵਾਸਤੇ 18ਵੀਂ ਚਿੱਠੀ ਜਾਰੀ ਕਰ ਦਿੱਤੀ ਹੈ। ਜੀ ਹਾਂ, ਜਿਸ ਦੇ ਵਿੱਚ ਉਹਨਾਂ ਨੇ ਮੁੜ ਤੋਂ ਆਪਣੇ ਆਪ ਨੂੰ ਜਿਹੜਾ ਕਿ ਗੁਰੂ ਦੱਸਿਆ। ਉਹਨਾਂ ਕਿਹਾ ਕਿ ਮੈਂ ਤੁਹਾਡਾ ਗੁਰੂ ਸੀ, ਗੁਰੂ ਹਾਂ ਤੇ ਗੁਰੂ ਰਹਾਂਗਾ।
ਸੋ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜੇਲ੍ਹ ਦੇ ਵਿੱਚੋਂ 17 ਚਿੱਠੀਆਂ ਗੁਰਮੀਤ ਰਾਮ ਰਹੀਮ ਨੇ ਜਾਰੀ ਕੀਤੀਆਂ ਸਨ ਆਪਣੀਆਂ ਸੰਗਤਾਂ ਦੇ ਵਾਸਤੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਕੋਈ ਨਾ ਕੋਈ ਸੰਦੇਸ਼ ਜ਼ਰੂਰ ਦਿੰਦੇ ਨੇ, ਜਿਹਦੇ ਚੱਲਦੇ ਇਸ ਵਾਰ ਵੀ 18ਵੀਂ ਚਿੱਠੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਡੇਰਾ ਪ੍ਰੇਮੀਆਂ ਨੂੰ ਲੈ ਕੇ ਸੰਦੇਸ਼ ਜਾਰੀ ਕੀਤੇ ਨੇ। ਜਦੋਂ ਵੀ ਕੋਈ ਡੇਰਾ ਪ੍ਰੇਮੀ ਦੇ ਲਈ ਇਹ ਜਿਹੜੀ ਚਿੱਠੀ ਜਾਰੀ ਹੁੰਦੀ ਆ, ਤਾਂ ਉਸ ਦੇ ਲਈ ਹਮੇਸ਼ਾ ਹੀ ਜਿਹੜਾ ਕਿ ਰਾਮ ਰਹੀਮ ਦੇ ਸੰਦੇਸ਼ਾਂ ਨੂੰ ਡੇਰਾ ਪ੍ਰੇਮੀਆਂ ਦੇ ਵੱਲੋਂ ਮੰਨਿਆ ਜਾਂਦਾ ਹੈ। ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਕਿ ਆਖਰ ਚਿੱਠੀ ਦੇ ਵਿੱਚ ਕੀ ਕੁਝ ਲਿਖਿਆ ਗੁਰਮੀਤ ਰਾਮ ਰਹੀਮ ਨੇ। ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਬੰਦ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੇ 18ਵੀਂ ਚਿੱਠੀ ਭੇਜੀ। ਇਸ ਚਿੱਠੀ 'ਚ ਪੁਰਾਣੀਆਂ ਚਿੱਠੀਆਂ ਵਾਂਗ ਹੀ ਇੱਕ ਵਾਰ ਮੁੜ ਡੇਰਾ ਮੁਖੀ ਨੇ ਖੁਦ ਦੇ ਹੀ ਗੁਰੂ ਹੋਣ ਤੇ ਰਹਿਣ ਦਾ ਦਾਅਵਾ ਕੀਤਾ ਹੈ। ਡੇਰਾ ਮੁਖੀ ਨੇ ਆਪਣੇ ਗੁਰੂ ਸ਼ਾਹ ਸਤਨਾਮ ਮਹਾਰਾਜ ਦੇ ਜਨਮ ਦਿਹਾੜੇ ਦੇ ਮਹੀਨੇ MSG ਅਵਤਾਰ ਮਹੀਨੇ ਤੇ ਨਵੇਂ ਸਾਲ ਦੀ ਵਧਾਈ ਦਿੰਦਿਆਂ 161ਵਾਂ ਮਨੁੱਖਤਾ ਕਾਰਜ ਸਹਾਰਾ ਏ ਇਨਸਾਂ ਸ਼ੁਰੂ ਕਰਵਾਇਆ। ਉਸਨੇ ਲਿਖਿਆ ਕਿ ਤੁਹਾਡੇ ਗੁਰੂ ਅਸੀਂ ਸਾਂ, ਅਸੀਂ ਹਾਂ ਤੇ ਅਸੀਂ ਹੀ ਰਹਾਂਗੇ। ਤੁਹਾਡੇ ਆਸ-ਪਾਸ ਕੋਈ ਮੰਦਬੁੱਧੀ ਦਿਵਿਆਂਗ ਘੁੰਮ ਰਿਹਾ ਹੋਵੇ ਤਾਂ ਉਸਦਾ ਇਲਾਜ ਕਰਵਾ ਕੇ ਉਸਦੇ ਅਤੇ ਉਸ ਨੂੰ ਘਰ ਪਹੁੰਚਾਇਆ ਜਾਵੇ। ਇਹ ਸੇਵਾ ਤੁਸੀਂ ਕਰ ਰਹੇ ਹੋ ਤੇ ਇਸ ਨੂੰ ਹੋਰ ਜ਼ੋਰ ਨਾਲ ਕਰੋ। ਆਉਣ ਵਾਲਾ ਜਨਮ ਦਿਹਾੜਾ ਮਹੀਨਾ MSG ਦਾ ਤੇ ਨਵੇਂ ਸਾਲ ਦੇ ਪਹਿਲੇ ਦਿਨ ਤੁਸੀਂ ਮਿਲ ਕੇ ਮਨੁੱਖਤਾ ਦੀ ਭਲਾਈ ਲਈ ਇੱਕ ਨਵਾਂ ਕਾਰਜ ਸ਼ੁਰੂ ਕਰੋ। ਜਿਨ੍ਹਾਂ ਗਰੀਬ ਪਰਿਵਾਰਾਂ ਜਾਂ ਮੁਖੀ ਜਾਂ ਇੱਕ ਹੀ ਬੇਟਾ ਜਾਂ ਬੇਟੀ ਦੀ ਨਸ਼ੇ ਕਾਰਨ ਮੌਤ ਹੋ ਗਈ ਹੋਵੇ, ਅਸੀਂ ਸਾਰੇ ਮਿਲ ਕੇ ਉਹਨਾਂ ਦੇ ਘਰ ਜਾਓ ਤੇ ਉਹਨਾਂ ਦੀ ਆਰਥਿਕ ਮਦਦ ਕਰਕੇ ਉਹਨਾਂ ਦਾ ਦੁੱਖ ਵੰਡਾਓ। ਇਸ ਮੁਹਿੰਮ ਦਾ ਨਾਂ ਹੋਵੇਗਾ ਸਹਾਰਾ ਏ ਇਨਸਾਂ। ਸੋ ਚਿੱਠੀ ਦੇ ਵਿੱਚ ਇਹ ਸੰਦੇਸ਼ ਜਿਹੜਾ ਕਿ ਡੇਰਾ ਪ੍ਰੇਮੀਆਂ ਨੂੰ ਦਿੱਤਾ ਗਿਆ। Bureau report, Harf Punjab TV. ਸੋ ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਦੀ ਇਹ 18ਵੀਂ ਚਿੱਠੀ ਆ, ਜਦੋਂ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੋਣ ਤੋਂ ਬਾਅਦ ਮੁੜ ਤੋਂ ਆਪਣੇ ਪ੍ਰੇਮੀਆਂ ਵਾਸਤੇ, ਆਪਣੀ ਸਾਧ ਸੰਗਤ ਵਾਸਤੇ ਜਾਰੀ ਕੀਤੀ ਗਈ ਹੋਵੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਆਪਣੇ ਪ੍ਰੇਮੀਆਂ ਨੂੰ ਪਿਆਰ ਕਰਨ ਦੀ ਗੱਲ ਵੀ ਕਰਦੇ ਨੇ ਤੇ ਨਾਲ ਹੀ। ਸੋ ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਦੀ ਇਹ 18ਵੀਂ ਚਿੱਠੀ ਆ, ਜਦੋਂ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੋਣ ਤੋਂ ਬਾਅਦ ਮੁੜ ਤੋਂ ਆਪਣੇ ਪ੍ਰੇਮੀਆਂ ਵਾਸਤੇ, ਆਪਣੀ ਸਾਧ ਸੰਗਤ ਵਾਸਤੇ ਜਾਰੀ ਕੀਤੀ ਗਈ ਹੋਵੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਆਪਣੇ ਪ੍ਰੇਮੀਆਂ ਨੂੰ ਪਿਆਰ ਕਰਨ ਦੀ ਗੱਲ ਵੀ ਕਰਦੇ ਨੇ ਤੇ ਨਾਲ ਹੀ ਕਿਹਾ ਜਾਂਦਾ ਕਿ ਉਹਨਾਂ ਵੱਲੋਂ ਜੋ ਵੀ ਸੰਦੇਸ਼ ਜਾਰੀ ਕੀਤੇ ਜਾਂਦੇ ਨੇ, ਉਹਨਾਂ ਦੇ ਪ੍ਰੇਮੀ ਹੱਸ ਕੇ ਉਹਨਾਂ ਸੰਦੇਸ਼ ਦੀ ਪਾਲਣਾ ਕਰਦੇ ਨੇ। Bureau report, Harf Punjab TV. ਲਓ ਜੀ, ਗੁਰਮੀਤ ਰਾਮ ਰਹੀਮ ਨੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਆਪਣੇ ਡੇਰਾ ਪ੍ਰੇਮੀਆਂ ਦੇ ਵਾਸਤੇ 18ਵੀਂ ਚਿੱਠੀ ਜਾਰੀ ਕਰ ਦਿੱਤੀ ਹੈ। ਜੀ ਹਾਂ, ਜਿਸ ਦੇ ਵਿੱਚ ਉਹਨਾਂ ਨੇ ਮੁੜ ਤੋਂ ਆਪਣੇ ਆਪ ਨੂੰ ਜਿਹੜਾ ਕਿ ਗੁਰੂ ਦੱਸਿਆ। ਉਹਨਾਂ ਕਿਹਾ ਕਿ ਮੈਂ ਤੁਹਾਡਾ ਗੁਰੂ ਸੀ, ਗੁਰੂ ਹਾਂ ਤੇ ਗੁਰੂ ਰਹਾਂਗਾ। ਸੋ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜੇਲ੍ਹ ਦੇ ਵਿੱਚੋਂ 17 ਚਿੱਠੀਆਂ ਗੁਰਮੀਤ ਰਾਮ ਰਹੀਮ ਨੇ ਜਾਰੀ ਕੀਤੀਆਂ ਸਨ ਆਪਣੀਆਂ ਸੰਗਤਾਂ ਦੇ ਵਾਸਤੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਕੋਈ ਨਾ ਕੋਈ ਸੰਦੇਸ਼ ਜ਼ਰੂਰ ਦਿੰਦੇ ਨੇ, ਜਿਹਦੇ ਚੱਲਦੇ ਇਸ ਵਾਰ ਵੀ 18ਵੀਂ ਚਿੱਠੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਡੇਰਾ ਪ੍ਰੇਮੀਆਂ ਨੂੰ ਲੈ ਕੇ ਸੰਦੇਸ਼ ਜਾਰੀ ਕੀਤੇ ਨੇ। ਜਦੋਂ ਵੀ ਕੋਈ ਡੇਰਾ ਪ੍ਰੇਮੀ ਦੇ ਲਈ ਇਹ ਜਿਹੜੀ ਚਿੱਠੀ ਜਾਰੀ ਹੁੰਦੀ ਆ, ਤਾਂ ਉਸ ਦੇ ਲਈ ਹਮੇਸ਼ਾ ਹੀ ਜਿਹੜਾ ਕਿ ਰਾਮ ਰਹੀਮ ਦੇ ਸੰਦੇਸ਼ਾਂ ਨੂੰ ਡੇਰਾ ਪ੍ਰੇਮੀਆਂ ਦੇ ਵੱਲੋਂ ਮੰਨਿਆ ਜਾਂਦਾ ਹੈ। ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਕਿ ਆਖਰ ਚਿੱਠੀ ਦੇ ਵਿੱਚ ਕੀ ਕੁਝ ਲਿਖਿਆ ਗੁਰਮੀਤ ਰਾਮ ਰਹੀਮ ਨੇ। ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਬੰਦ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੇ 18ਵੀਂ ਚਿੱਠੀ ਭੇਜੀ। ਇਸ ਚਿੱਠੀ 'ਚ ਪੁਰਾਣੀਆਂ ਚਿੱਠੀਆਂ ਵਾਂਗ ਹੀ ਇੱਕ ਵਾਰ ਮੁੜ ਡੇਰਾ ਮੁਖੀ ਨੇ ਖੁਦ ਦੇ ਹੀ ਗੁਰੂ ਹੋਣ ਤੇ ਰਹਿਣ ਦਾ ਦਾਅਵਾ ਕੀਤਾ ਹੈ। ਡੇਰਾ ਮੁਖੀ ਨੇ ਆਪਣੇ ਗੁਰੂ ਸ਼ਾਹ ਸਤਨਾਮ ਮਹਾਰਾਜ ਦੇ ਜਨਮ ਦਿਹਾੜੇ ਦੇ ਮਹੀਨੇ MSG ਅਵਤਾਰ ਮਹੀਨੇ ਤੇ ਨਵੇਂ ਸਾਲ ਦੀ ਵਧਾਈ ਦਿੰਦਿਆਂ 161ਵਾਂ ਮਨੁੱਖਤਾ ਕਾਰਜ ਸਹਾਰਾ ਏ ਇਨਸਾਂ ਸ਼ੁਰੂ ਕਰਵਾਇਆ। ਉਸਨੇ ਲਿਖਿਆ ਕਿ ਤੁਹਾਡੇ ਗੁਰੂ ਅਸੀਂ ਸਾਂ, ਅਸੀਂ ਹਾਂ ਤੇ ਅਸੀਂ ਹੀ ਰਹਾਂਗੇ। ਤੁਹਾਡੇ ਆਸ-ਪਾਸ ਕੋਈ ਮੰਦਬੁੱਧੀ ਦਿਵਿਆਂਗ ਘੁੰਮ ਰਿਹਾ ਹੋਵੇ ਤਾਂ ਉਸਦਾ ਇਲਾਜ ਕਰਵਾ ਕੇ ਉਸਦੇ ਅਤੇ ਉਸ ਨੂੰ ਘਰ ਪਹੁੰਚਾਇਆ ਜਾਵੇ। ਇਹ ਸੇਵਾ ਤੁਸੀਂ ਕਰ ਰਹੇ ਹੋ ਤੇ ਇਸ ਨੂੰ ਹੋਰ ਜ਼ੋਰ ਨਾਲ ਕਰੋ। ਆਉਣ ਵਾਲਾ ਜਨਮ ਦਿਹਾੜਾ ਮਹੀਨਾ MSG ਦਾ ਤੇ ਨਵੇਂ ਸਾਲ ਦੇ ਪਹਿਲੇ ਦਿਨ ਤੁਸੀਂ ਮਿਲ ਕੇ ਮਨੁੱਖਤਾ ਦੀ ਭਲਾਈ ਲਈ ਇੱਕ ਨਵਾਂ ਕਾਰਜ ਸ਼ੁਰੂ ਕਰੋ। ਜਿਨ੍ਹਾਂ ਗਰੀਬ ਪਰਿਵਾਰਾਂ ਜਾਂ ਮੁਖੀ ਜਾਂ ਇੱਕ ਹੀ ਬੇਟਾ ਜਾਂ ਬੇਟੀ ਦੀ ਨਸ਼ੇ ਕਾਰਨ ਮੌਤ ਹੋ ਗਈ ਹੋਵੇ, ਅਸੀਂ ਸਾਰੇ ਮਿਲ ਕੇ ਉਹਨਾਂ ਦੇ ਘਰ ਜਾਓ ਤੇ ਉਹਨਾਂ ਦੀ ਆਰਥਿਕ ਮਦਦ ਕਰਕੇ ਉਹਨਾਂ ਦਾ ਦੁੱਖ ਵੰਡਾਓ। ਇਸ ਮੁਹਿੰਮ ਦਾ ਨਾਂ ਹੋਵੇਗਾ ਸਹਾਰਾ ਏ ਇਨਸਾਂ। ਸੋ ਚਿੱਠੀ ਦੇ ਵਿੱਚ ਇਹ ਸੰਦੇਸ਼ ਜਿਹੜਾ ਕਿ ਡੇਰਾ ਪ੍ਰੇਮੀਆਂ ਨੂੰ ਦਿੱਤਾ ਗਿਆ। Bureau report, Harf Punjab TV. ਸੋ ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਦੀ ਇਹ 18ਵੀਂ ਚਿੱਠੀ ਆ, ਜਦੋਂ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੋਣ ਤੋਂ ਬਾਅਦ ਮੁੜ ਤੋਂ ਆਪਣੇ ਪ੍ਰੇਮੀਆਂ ਵਾਸਤੇ, ਆਪਣੀ ਸਾਧ ਸੰਗਤ ਵਾਸਤੇ ਜਾਰੀ ਕੀਤੀ ਗਈ ਹੋਵੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਆਪਣੇ ਪ੍ਰੇਮੀਆਂ ਨੂੰ ਪਿਆਰ ਕਰਨ ਦੀ ਗੱਲ ਵੀ ਕਰਦੇ ਨੇ ਤੇ ਨਾਲ ਹੀ। ਸੋ ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਦੀ ਇਹ 18ਵੀਂ ਚਿੱਠੀ ਆ, ਜਦੋਂ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੋਣ ਤੋਂ ਬਾਅਦ ਮੁੜ ਤੋਂ ਆਪਣੇ ਪ੍ਰੇਮੀਆਂ ਵਾਸਤੇ, ਆਪਣੀ ਸਾਧ ਸੰਗਤ ਵਾਸਤੇ ਜਾਰੀ ਕੀਤੀ ਗਈ ਹੋਵੇ, ਜਿਸ ਦੇ ਵਿੱਚ ਉਹ ਹਮੇਸ਼ਾ ਹੀ ਆਪਣੇ ਪ੍ਰੇਮੀਆਂ ਨੂੰ ਪਿਆਰ ਕਰਨ ਦੀ ਗੱਲ ਵੀ ਕਰਦੇ ਨੇ ਤੇ ਨਾਲ ਹੀ ਕਿਹਾ ਜਾਂਦਾ ਕਿ ਉਹਨਾਂ ਵੱਲੋਂ ਜੋ ਵੀ ਸੰਦੇਸ਼ ਜਾਰੀ ਕੀਤੇ ਜਾਂਦੇ ਨੇ, ਉਹਨਾਂ ਦੇ ਪ੍ਰੇਮੀ ਹੱਸ ਕੇ ਉਹਨਾਂ ਸੰਦੇਸ਼ ਦੀ ਪਾਲਣਾ ਕਰਦੇ ਨੇ। Bureau report, Harf Punjab TV.